ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ, ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਔਸਰ ਝੋਟੀ ਦਿਖਾਵਾਂਗੇ, ਠੀਕ ਹੈ ਜੀ, ਨੀਲੀ ਦੀ ਝੋਟੀ ਆ। ਬਾਕੀ ਦੋ ਮੱਝਾਂ ਝੋਟੀਆਂ ਜਿਹੜੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ। ਇੱਕ ਵਹਿੜ ਦਿਖਾਵਾਂਗੇ, ਉਹ ਵੀ ਬਿਲਕੁਲ ਸੱਜਰ ਤਾਜ਼ੀ ਸੂਈ ਆ, ਠੀਕ ਹੈ ਜੀ। ਇਹ ਟੋਟਲ 4 ਨਗ ਹੋਣਗੇ। ਸੋ ਚੌ ਨਗਾਂ ਦੀ ਡਿਟੇਲ ਬਾਈ ਹਰਵੇਲ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ ਆਪਾਂ। ਸੋ ਪਸ਼ੂ ਦੋਸਤੋ ਚੰਗੇ ਆ, ਠੀਕ ਹੈ ਜੀ। ਇੱਕ ਨੀਲੀ ਪੱਖ ਦੀ ਝੋਟੀ ਆ ਤੇ ਉਹਦੇ ਮਗਰ ਨੀਲੀ ਦਾ ਬੱਚਾ ਬਹੁਤ ਖੂਬਸੂਰਤ ਆ ਤੇ ਪਸ਼ੂ ਸਾਰੇ ਸੂਏ ਸੁਆਏ ਆ। ਇੱਕ ਔਸਰ ਝੋਟੀ ਦਿਖਾ ਦਾਂਗੇ ਤੁਹਾਨੂੰ, ਠੀਕ ਹੈ ਜੀ, ਆਪਾਂ ਲਾਸਟ ਦੇ ਵਿੱਚ। ਸੋ ਪਿੰਡ ਜੋੜ ਸਿੰਘ ਵਾਲੇ ਤੁਸੀਂ ਵਿਜ਼ਿਟ ਕਰਨੀ ਆ। ਅੱਜ ਤਰੀਕ 1 ਅਕਤੂਬਰ, ਕੱਲ ਦੋਸਤੋ 2 ਅਕਤੂਬਰ ਨੂੰ ਮਾਰਨਿੰਗ ਸੁਬਾਹ ਵੀਡੀਓ ਅਪਲੋਡ ਕਰ ਦਿਆਂਗੇ। ਸੋ ਐਨੀਮਲ ਜਿੰਨੇ ਵੀ ਦਿਖਾਵਾਂਗੇ, ਇਹਨਾਂ ਦੀ ਨਰਕ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਸੋ ਪਸ਼ੂ ਸਾਰੇ ਸੋਏ ਸੁਆਏ ਆ। ਆਓ ਕਰਦੇ ਆ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Instagram, Facebook ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਆਸਿਆਂ ਠੀਕ ਠਾਕ?
ਬਹੁਤ ਵਧੀਆ ਵੀਰ ਹਰਵੇਲ, ਠੀਕ ਠਾਕ ਵੀਰ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਸ਼ੁਕਰ ਮਾਲਕ ਦਾ ਵੀਰ ਹਰਵੇਲ। ਨਾਗਾ ਚ ਆਪਣੇ ਕੋਲ ਜਿਹੜੇ ਦੁਧਾਰੂ ਆ, ਦੁੱਧ ਤੇ ਚੱਲਣ ਦੇ ਤਿੰਨ ਪਸ਼ੂ ਆ ਜਿਹੜੇ ਆਪਾਂ ਦਿਖਾਉਣੇ ਆ।
ਬਿਲਕੁਲ ਸੰਧੂ ਸਾਹਿਬ, ਆਪਣੇ ਕੋਲੇ ਇੱਕ ਗਾਂ ਤਾਜੀ ਸੂਈ ਆ ਅੱਜ ਮਾਰਨਿੰਗ ਟਾਈਮ ਹੀ, ਤਾਂ ਇੱਕ ਤਾਜੀ ਝੋਟੀ ਸੂਈ ਆ, ਪਿੱਛੇ ਡਾਇਮੰਡ ਦੀ ਕੱਟੀ ਆ।
ਹਾਂ, ਅੱਛਾ ਜੀ।
ਇੱਕ ਨੀਲੀ ਦੀ ਮੱਝ ਆ ਚੰਗੀ ਆ ਤੇ ਇੱਕ ਨੀਲੀ ਦੀ ਝੋਟੀ ਆ ਔਸਰ।
ਠੀਕ ਹੈ ਜੀ।
ਤੇ ਸਾਰੇ ਪਸ਼ੂ ਜਿਹੜੇ ਆਪਾਂ ਦਿਖਾਵਾਂਗੇ।
ਠੀਕ ਹੈ ਹਰਵੇਲ ਭਾਈ, ਸ਼ੁਰੂਆਤ ਆਪਾਂ ਇੱਥੋਂ ਕਰ ਲਾਂਗੇ ਇੱਕ ਵਾਰੀ। ਇਹ ਝੋਟੀ ਆ, ਇਹ ਝੋਟੀ ਸੂਆ ਪਹਿਲਾਂ ਹੀ ਆ?
ਬਿਲਕੁਲ ਜੀ, ਬਿਲਕੁਲ ਸੰਧੂ ਸਾਹਿਬ, ਪਹਿਲਾ ਸੂਆ ਸੂਈ ਆ, ਪਿੱਛੇ ਡਾਇਮੰਡ ਦੀ ਕੱਟੀ ਆ ਗਈ ਆ।
ਹਾਂਜੀ, ਠੀਕ ਹੈ ਜੀ।
ਬਿਲਕੁਲ ਪਾਕਿਸਤਾਨੀ ਨੀਲੀ ਆ, ਅੱਖ ਨੀਲੀ ਆ, ਮੱਥੇ 'ਚ ਬੱਲ ਆ ਤੇ ਜਿਹੜਾ ਪਿੱਠ ਪੁੜਾ ਇਹਦਾ ਇੱਕ ਅਲੱਗ ਕੁਆਲਿਟੀ ਦਾ ਲੱਗਾ।
ਹਾਂਜੀ,
ਜਿਸ ਤਰ੍ਹਾਂ ਆਪਾਂ ਅਜੂਬਾ ਮਾਲੀ ਦੇਖਦੇ ਆ ਜਾਂ ਬਾਦਲ ਦੀ ਲਾਈਨ ਦੇਖਦੇ ਆ, ਉਹ ਚੀਜ਼ਾਂ ਇਹਦਾ ਪਿੱਠ ਪੁੜਾ ਜਿਹੜਾ ਲੱਗਾ।
ਹਾਂ,
ਉਹ ਇਹ ਕੱਟਾ ਫੜੋ ਮੁੰਡੇ।
ਠੀਕ ਹੈ ਜੀ। ਅੱਜ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ ਝੋਟੀ ਨੂੰ?
ਹਾਂਜੀ ਸੰਧੂ ਸਾਹਿਬ, ਇਹ ਕੱਲ ਸੂਈ ਆ, ਕੱਲ ਦੀ ਸੂਈ ਆ।
ਕੱਲ ਦੀ ਸੂਈ ਹੈ।
ਬਾਕੀ ਬੋਲਾ ਬਾਲਾ ਵੀ ਚੰਗੇ ਤੋਂ ਸਟਾਰਟ ਹੋਈ ਤੇ ਠੰਡੀ ਸੀਲ ਬਹੁਤ ਜ਼ਿਆਦਾ ਨਿਕਲੀ ਆ।
ਠੀਕ ਹੈ ਜੀ।
ਠੀਕ ਹੈ ਜੀ, ਤੇ ਬਹੁਤ ਪਿਆਰੀ।
ਤਾਂ ਦੋਸਤੋ ਪਹਿਲਣ ਝੋਟੀ ਆ, ਠੀਕ ਆ ਜੀ। ਬੱਚਾ ਬੁੱਚਾ ਲਿਆ ਕਰਮਾਂ ਵਾਲੀ ਨੇ, ਜਿੱਦਾਂ ਮਰਜ਼ੀ ਤੁਸੀਂ ਬੱਚਾ ਛੱਡੋ ਤੇ ਪਸਮਾਵੋ ਤੇ ਚਵਾਈ ਕਰੋ।
ਹਾਂਜੀ, ਬਹੁਤ ਵਧੀਆ। ਵੇਖੋ ਜੀ,
ਸਟਾਰਟਿੰਗ ਬੋਲੇ ਤੋਂ ਵੀਰਾਂ ਦਾ ਵੀ ਚੰਗੀ ਹੋਈ ਆ, ਠੀਕ ਆ ਜੀ। ਕੋਈ ਦੋ ਤਿੰਨ ਕੁ ਡੱਕੇ ਚਵਾਈ।
ਬਾਕੀ ਸੰਧੂ ਸਾਹਿਬ ਉਮੀਦ ਕਰਦੇ ਆ ਕਿ ਝੋਟੀ 12 ਕਿਲੋ ਤੇ ਚੱਲੂਗੀ ਭਾਵੇਂ ਪਹਿਲਣੀ ਆ।
ਠੀਕ ਹੈ ਜੀ।
ਤੇ ਕੱਟੀ ਡਾਇਮੰਡ ਦੀ ਆ ਗਈ, ਡਾਕਟਰ ਸੁਖਵਿੰਦਰ ਹਰੀਕਾ ਦੇ ਵੀਰ ਆਪਣੇ।
ਮਗਰ ਕੱਟੀ ਬਹੁਤ ਸੋਹਣੀ ਆ, ਮਗਰ ਡਾਇਮੰਡ ਦੀ ਕੱਟੀ ਆ। ਹਾਂਜੀ ਹਾਂਜੀ। ਸੋ ਦੋਸਤੋ ਹਰੀਕੇ ਪਤਨ ਡਾਇਮੰਡ ਬੁੱਲ ਦੀ ਮਗਰ ਵੀਰ ਕੱਟੀ ਦੱਸ ਰਿਹਾ ਤੇ ਕੱਟੀ ਬਹੁਤ ਸੋਹਣੀ ਨਿਸ਼ਾਨੀਆਂ ਦੇ ਵਿੱਚ ਆ, ਬੱਗੀ ਬਿੱਲੀ ਬੋਲੀ, ਠੀਕ ਆ।
ਕਿਤੇ ਨਾ ਕਿਤੇ ਸੰਧੂ ਸਾਹਿਬ ਇਹ ਝੋਟੀ ਦਾ ਪਿਛੋਕੜ ਬਹੁਤ ਵਧੀਆ ਰਿਹਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੀਲੀ ਦੇ ਵਿੱਚ, ਐਕਚੁਅਲੀ ਦੇ ਵਿੱਚ ਉਹ ਚੀਜ਼ਾਂ ਦੇ ਵਿੱਚ ਹੈਗੀਆਂ।
ਅੱਛਾ ਜੀ।
ਪੁੱਠਾ ਬਹੁਤ ਸੋਹਣਾ ਖੜਾ ਇਹਦਾ, ਬਿਲਕੁਲ ਜਿਹੜੀ ਉੱਤੋਂ ਪੱਧਰ ਆ, ਤਾਂ ਲੇਵਾ ਜਿਹੜਾ ਇਹਨਾਂ ਦਾ ਬਹੁਤ ਸੋਹਣਾ।
ਹੂੰ ਹੂੰ
ਜਿਵੇਂ ਸੰਧੂ ਸਾਹਿਬ ਅਜੇ ਭਲੂਣ ਝੋਟੀ ਹੈ ਸੂਈ ਆ, ਤਾਂ ਜਿਵੇਂ ਜਿਵੇਂ ਸੂਇਆਂ 'ਚ ਗਈ ਤਾਂ ਉਵੇਂ ਉਵੇਂ ਚੀਜ਼ਾਂ ਕਰਮਾਂ ਵਾਲੀ ਖੋਲੂਗੀ, ਹੋਰ ਕੱਦ ਵੀ ਪੂਰਾ ਮਾਸਾ ਕਰੂਗੀ।
ਹਾਂਜੀ, ਹਾਂ,
ਤਾਂ ਥੱਲਾ ਇਹਦਾ ਬਿਲਕੁਲ ਬਲੈਤਨ ਗਾਵਾਂ ਵਰਗਾ।
ਹਵਾਨੇ ਚੱਡੇ ਦੀ ਬੜੀ ਫਿਕਸਿੰਗ ਬਹੁਤ।
ਹੁਣ ਇੱਕ ਚੀਜ਼ ਆਪਾਂ ਨੋਟ ਕੀਤੀ ਸੰਧੂ ਸਾਹਿਬ, ਆਪਾਂ ਉੱਥੇ ਲੈ ਕੇ ਆਏ ਆ, ਕੋਈ ਇਹ ਚ ਕਾਲਾਪਨ ਨਹੀਂ ਆਇਆ, ਬਿਲਕੁਲ ਠੰਡੀ ਸੀਲ ਆ ਤੇ ਨਿੱਗਰ ਆ, ਹਨਾ, ਬਰੀਕੀਆਂ ਬਹੁਤ ਜ਼ਿਆਦੀਆਂ ਝੋਟੀ ਦੇ ਚ, ਸਿੰਗੀ ਬਹੁਤ ਪਿਆਰੀ ਆ,
ਹਾਂ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਤਾਂ ਦੋਸਤੋ ਹਵਾਨਾ ਚੱਡਾ ਬਹੁਤ ਖੂਬਸੂਰਤ ਆ, ਜਿਵੇਂ ਵੀਰ ਹਰਵੇਲ ਨੇ ਗੱਲ ਕੀਤੀ ਹੈ ਵੀ ਇੱਕ HF ਬਹਿਣਾ ਵਰਗਾ ਹਵਾਨਾ ਚੱਡਾ ਹੈ। ਤੇ ਸਿੰਗਾਂ ਦੀ ਬਣਤਰ ਤੁਸੀਂ ਚੈੱਕ ਕਰੋ, ਬਾਕੀ ਪਿੱਠ ਪੂੜਾ ਬਿਲਕੁਲ ਖੜਵਾ, ਜਿਹੜਾ ਪਿੱਠ ਪੂੜਾ ਖਲੋਤ, ਪਿੱਠ ਪੂੜੇ ਦੀ ਕੋਈ ਨੁਮਾਨ ਨਹੀਂ ਗੀ।
ਬਿਲਕੁਲ ਤੋਰਾ ਤਾਰਾ ਬਿਲਕੁਲ ਜੈਂਕੀ ਸ਼ੈਂਕੀ।
ਤੇ ਬਾਕੀ ਅਡਰ ਕੁਆਲਿਟੀ ਚੰਗੀ ਆ। ਪਹਿਲਾ ਸੂਆ ਇਹ ਝੋਟੀ ਸੂਈ ਆ, ਦੂਜੇ ਤੀਜੇ ਸੂਏ ਆਪਾਂ ਹਮੇਸ਼ਾ ਗੱਲ ਕਰਦੇ ਵੀ ਪਸ਼ੂ ਜਾਊਗਾ ਤੇ ਕਰਮਾਂ ਵਾਲੀ ਹੋਰ ਜਿਹੜੀ ਸਾਹਮਣੇ ਨਿਕਲ ਕੇ ਆਊਗੀ।
ਸੰਧੂ ਸਾਹਿਬ ਉਮੀਦ ਕਰਦੇ ਆ ਕਿ ਤੀਜੇ ਸੂਏ ਦੇ ਵਿੱਚ ਝੋਟੀ 18 ਪਲੱਸ ਚੱਲੂਗੀ, ਦੂਜੇ ਦੇ ਵਿੱਚ ਵੀ ਚੰਗੀ ਰਹੂਗੀ, ਪਹਿਲੇ ਦੇ ਵਿੱਚ ਵੀ ਉਮੀਦ ਕਰਦੇ ਕਿ ਜਿਹੜਾ ਹਾਲ ਦੀ ਘੜੀ ਆਪਾਂ ਜਿਹੜਾ ਪ੍ਰੈਜ਼ੈਂਟ ਇਹਦਾ ਚੱਲ ਰਿਹਾ ਉਹ ਦੇਖਦੇ ਆ ਕਿ ਬਹੁਤ ਵਧੀਆ ਵਾ, ਕਿਉਂਕਿ ਲੇਵਾ ਬਹੁਤ ਸੋਹਣਾ ਸੂਹ ਤੋਂ ਲਾ ਕੇ ਅੱਗੇ ਧੁੰਨ ਨੂੰ ਜਾਂਦਿਆ ਬਹੁਤ।
ਠੀਕ ਆ। ਆ ਬਣਤਰ ਬਹੁਤ ਪਿਆਰੀ ਆ, ਲੇਵਾ ਦੱਖ ਜਿਆਦੀ ਦੇ ਦਿੰਦੇ ਆ, ਬਖਾਲਾ ਜ਼ਿਆਦਾ।
ਤੇ ਬਿਲਕੁਲ ਜੀ, ਬਾਕੀ ਵਿੱਥਾਂ ਵਿਰਲਾਂ ਬਹੁਤ ਸੋਹਣੀਆਂ। ਤਾਂ ਸੰਧੂ ਸਾਹਿਬ ਜਿਵੇਂ ਜਿਵੇਂ ਇਹਦੀਆਂ ਚਵਾਈਆਂ ਹੋਈਆਂ, ਥਣ ਤਾਂ ਵੈਸੇ ਵੀ ਬਹੁਤ ਸੋਹਣਾ ਇਸ ਟਾਈਮ, ਪਰ ਜਿਵੇਂ ਜਿਵੇਂ ਚਵਾਈਆਂ ਹੋਈਆਂ ਉਵੇਂ ਉਵੇਂ ਇਹਨੇ ਜਿਹੜਾ ਥਣ ਆ ਬਹੁਤ ਸੋਹਣਾ ਕਰੂਗੀ, ਕਿਉਂਕਿ ਜਿਹੜੀਆਂ ਨਸਲਾਂ ਖਾਸ ਕਰਕੇ ਨੀਲੀ ਦੀਆਂ ਤਾਂ ਇਹਦਾ ਜਿਹੜਾ ਥਣ ਆ ਬਹੁਤ ਸੋਹਣਾ ਕੱਢ ਆਉਂਦੀਆਂ ਜਿਵੇਂ ਜਿਵੇਂ ਚਵਾਈਆਂ ਹੁੰਦੀਆਂ।
ਹਾਂ ਠੀਕ ਆ ਜੀ। ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਬਹੁਤ ਖੂਬਸੂਰਤ ਝੋਟੀ ਆ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਬੱਚਾ ਬੁੱਚਾ ਵੀ ਝੱਲਿਆ। ਅਕਸਰ ਆਪਾਂ ਦੇਖਦੇ ਹਾਂ ਕਿ ਇਹਨਾਂ ਪਹਿਲਣ ਝੋਟੀਆਂ ਕੋਈ 100 ਔਲ ਛੌਲ ਕਰਦੀਆਂ ਨੇ, ਪਰ ਧੀਰਾਪਣ ਬਹੁਤ ਆ ਝੋਟੀ ਦੇ ਵਿੱਚ, ਠੀਕ ਆ।
ਆ ਵੇਖੋ ਆਪਾਂ,
ਤੇ ਬੱਚਾ ਛੱਡੋ, ਪਸਮਾਵੋ ਤੇ ਚੁਬਾਈ ਕਰੋ।
ਬਹੁਤ ਪਿਆਰੀ ਆ ਝੋਟੀ।
ਤੇ ਮਗਰ ਜਿਹੜਾ ਬੱਚਾ ਵੀ ਬਹੁਤ ਕੀਮਤੀ ਆ, ਠੀਕ ਆ ਜੀ। ਬਹੁਤ ਵੀਰ ਡਿਮਾਂਡ ਕਰਦੇ ਆ ਵੀ ਇੱਕ ਚੰਗੀ ਮਾਰਕਿੰਗ ਦੇ ਵਿੱਚ ਕੱਟੀ ਮਿਲ ਜੇ, ਕੱਟੀ ਤੁਹਾਨੂੰ ਨਾਲ ਹੀ ਮਿਲ ਜਾਣੀ ਹੈ।
ਸੰਧੂ ਸਾਹਿਬ ਮੈਂ ਇੱਕ ਗੱਲ ਕਰਾਂ,
ਹਾਂਜੀ ਹਾਂ
ਡਾਇਮੰਡ ਦੀ ਆਈ ਆ, ਬਾਕੀ ਕੋਈ DNA ਦਾ ਕਰਾ ਲੇ, ਠੀਕ ਆ ਜੀ।
ਹਾਂ
ਅੱਖ ਬਹੁਤ ਪਿਆਰੀ ਬੱਚੇ ਦੀ ਆਈ ਆ ਤੇ ਮਾਰਕਿੰਗ ਬਹੁਤ ਸੋਹਣੀ ਆਈ ਆ।
ਠੀਕ ਆ। ਇਹਨੂੰ ਝੋਟੀ ਨੂੰ ਰੱਖਿਓ ਵੀਰ। ਉਹ ਵੀ ਇੱਕ ਵਾਰੀ ਬੱਚਾ ਤੁਹਾਨੂੰ ਫਿਰ ਦਿਖਾ ਦਿੰਦੇ ਆ, ਮਾਰਕਿੰਗ ਲਾਜਵਾਬ ਆ, ਠੀਕ ਹੈ ਜੀ। ਕੱਟੀ ਬਹੁਤ ਪਿਆਰੀ ਆ, ਬਹੁਤੇ ਵੀਰ ਡਿਮਾਂਡ ਕਰਦੇ ਨੇ ਤੇ ਵੀ ਇੱਕ ਮੈਨੂੰ ਲੱਗਦਾ ਵੱਖਰੇ ਤੌਰ ਤੇ ਤੁਹਾਨੂੰ ਇਹ ਵੀ ਚੀਜ਼ ਸ਼ੌਕ ਨਾਲ ਤਿਆਰ ਕਰੂ ਕੋਈ ਭਰਾ।
ਆਹ ਦੇਖੋ ਸੰਧੂ ਸਾਹਿਬ, ਕੋਈ ਇਹ ਨਾ ਕਵੇ ਕਿ ਭਲੂਣ ਆ, ਇਹ ਤੰਗ ਕਰਦੀ ਆ, ਹਨਾ। ਬਹੁਤ ਪਿਆਰੀ ਕੱਟੀ, ਆਪ ਵੀ ਕੱਟੀ ਆ, ਪਿੱਛੇ ਵੀ ਕੱਟੀ ਆ।
ਲਓ ਜੀ। ਹਾਂ
ਦੇਖੋ ਕਿੱਦਾਂ ਬਿਲਕੁਲ ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ ਸੰਧੂ ਸਾਹਿਬ, ਪਰਮਾਤਮਾ ਵੱਲੋਂ ਬਹੁਤ ਸੋਹਣੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਮਗਰ ਕੱਟੀ ਲਾਜਵਾਬ, ਠੀਕ ਆ। ਬਾਕੀ ਬਹੁਤ ਖੂਬਸੂਰਤ ਫਿਕਸ ਲੇਵਾ।
ਬਾਕੀ ਸੰਧੂ ਸਾਹਿਬ ਕੱਟੀ ਦੀ ਮਾਰਕਿੰਗ ਆ ਜਿਹੜੀ ਬਿਲਕੁਲ ਜਾਇਜ਼ ਆਈ ਆ, ਸੂਹ ਤੇ ਨਿਸ਼ਾਨ ਆ ਗਿਆ, ਥੱਲੇ ਹਵਾਨੇ ਤੇ ਵੀ ਆ ਗਿਆ।
ਹਾਂ ਪਿੱਛੇ ਸਾਰੀਆਂ ਨਿਸ਼ਾਨੀਆਂ ਕੱਟੀ ਦੀਆਂ ਪੂਰੀਆਂ ਮੁਕੰਮਲ ਹੀ ਆ।
ਬਹੁਤ ਵਧੀਆ ਜੀ, ਬਹੁਤ ਪਿਆਰੀ ਹੈ ਜੀ।
ਹਾਂ ਠੀਕ ਹੈ ਜੀ, ਠੀਕ ਆ।
ਹਾਂਜੀ
ਇਹਦੀ ਕੀ ਡਿਮਾਂਡ ਰਵੇਲ ਕਰਦੇ ਫਿਰ?
ਸੰਧੂ ਸਾਹਿਬ ਮੁੱਲ ਕਰਨ ਨੂੰ 95 ਕਰ ਲਈਏ, 90 ਕਰ ਲਈਏ, 88,000 ਰੁਪਇਆ ਇਹਦੀ ਡਿਮਾਂਡ ਆ, ਉਹਦੇ ਚੋਂ ਵੀ ਆਪਾਂ ਥੋੜਾ ਬਹੁਤਾ ਮਾਨਤਾਨ ਕਰਦੇ।
ਹਾਂ 88 ਚੋਂ।
ਬਿਲਕੁਲ ਜੀ। ਬਾਕੀ ਸੰਧੂ ਸਾਹਿਬ ਹੀਰਾ,
ਲਓ ਜੀ 88,000 ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਵੀ ਘਰ ਆਏ ਗਏ ਦਾ, ਠੀਕ ਆ ਜੀ। ਬਾਕੀ ਚੰਗੀ ਝੋਟੀ ਆ, ਇੱਥੇ ਆਣ ਕੇ ਆਪਦੀ ਤੁਸੀਂ ਚੋਵੋ, ਬਰਾਬੋ ਤਸੱਲੀ ਕਰੋ, ਠੀਕ ਆ, ਤੇ ਪਸੰਦ ਆਊਗੀ। ਇੱਕ ਸੈਕਿੰਡ ਨੰਬਰ ਤੇ ਹਰਵੇਲ ਇੱਧਰ ਆਪਣੇ ਕੋਲ ਜਿਹੜੀ ਆ ਖੜੀ ਹੈ ਝੋਟੀ।
ਬਿਲਕੁਲ ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂਈ ਆ, ਪਿੱਛੇ ਕੱਟੀ ਆ ਗਈ ਆ, ਸੂਈ ਨੂੰ ਅੱਜ ਸੰਧੂ ਸਾਹਿਬ 5-6 ਦਿਨ ਹੋ ਗਏ ਆ, 10-11 ਕਿਲੋ ਬੋਲੇ ਤੇ ਚੱਲ ਰਹੀ ਆ।
ਹਾਂਜੀ। ਹੂੰ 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 ਤੇ ਪੰਜ ਕੁ ਦਿਨ ਹੋਏ ਸੂਈ ਨੂੰ, ਮਗਰ ਤੇ ਕੱਟੀ।
5 ਕੁ ਦਿਨ ਹੋ ਗਏ ਆ।
ਮਗਰ ਕੱਟੀ ਇਹਦੇ ਵੀ?
ਮਗਰ ਕੱਟੀ ਆ ਜੀ ਇਹਦੇ ਵੀ।
ਅੱਛਾ ਜੀ।
ਹਾਂਜੀ।
ਤੇ ਬੋਲਾ ਹਰਵੇਲ 10 ਕਿਲੋ ਕੇ ਪਲੱਸ ਹੀ ਚੱਲਦਾ?
10 ਤੋਂ ਬਾਹਰ ਲਾ ਲਓ, ਚਾਹੇ 10 ਮੰਨ ਕੇ ਚੱਲੋ ਤੁਸੀਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਸੰਧੂ ਸਾਹਿਬ ਠੰਡੀ ਸੀਲ ਇਹ ਵੀ ਬਹੁਤ ਜ਼ਿਆਦੀ।
ਹੂੰ ਹੂੰ ਉਹ ਵੀ ਕਿਸਾਨ ਵੀਰੋ ਚੰਗੀ ਝੋਟੀ ਆ, ਬਾਕੀ ਕੱਦ ਬੁੱਤ ਵਾਲੀ ਆ, ਵੱਡੀ ਆ, ਠੀਕ ਆ।
ਬਾਕੀ ਸੰਧੂ ਸਾਹਿਬ ਆਪਾਂ ਇੱਕ ਗੱਲ ਕਰਦੀ, ਕਿਸੇ ਵੀ ਭੈਣ ਭਰਾ ਆਨਲਾਈਨ ਸੌਦਾ ਕਰਨਾ, ਗਰੰਟੀ ਤੇ ਆਪਾਂ ਦੋਨੇ ਪਸ਼ੂ ਭੇਜ ਦਾਂਗੇ, ਥਣ ਹਵਾਨੇ ਦੀ ਗਰੰਟੀ ਦੇ ਕੇ ਭਾਰ ਪਿੱਛੇ ਦੀ।
ਠੀਕ ਹੈ ਜੀ। ਆ ਚੋਣ ਜਾਣ ਹਰਵੇਲ ਅਗਲੇ ਪਿਛਲੇ ਥਣਾਂ ਜਾਣ ਬਰਾਬਰ।
ਚੋਣ ਸਾਹਿਬ ਸੰਧੂ ਸਾਹਿਬ ਸਾਰੇ ਬਹੁਤ ਵਧੀਆ, ਦੋਨੇ ਪਸ਼ੂ ਚੋਣ ਬਹੁਤ ਵਧੀਆ ਨਿਕਲੇ।
ਠੀਕ ਹੈ ਜੀ। ਇੱਕ ਵਾਰੀ ਹਰਵੇਲ ਬਾਈ ਐਨ ਲੰਬਾ ਤੋਰ ਦਿਆ ਜੀ ਫਿਰ।
ਬਹੁਤ ਕੱਦ ਕਾਠ ਆ ਝੋਟੀ ਦਾ।
ਬਾਕੀ ਸਟੇਟ ਪਟਾ, ਠੀਕ ਹੈ ਜੀ, ਮਾਰਕਿੰਗ ਤੁਸੀਂ ਵੇਖੋ, ਸਟੇਟ ਪਟਾ ਤੇ ਕੁੰਡਾ ਸਿੰਗ ਆ ਬਿਲਕੁਲ ਗੁਲਾਈ ਦੇ ਵਿੱਚ, ਕੱਦ ਕਾਠ ਕਾਫੀ ਸੋਹਣਾ, ਠੀਕ ਹੈ ਜੀ। ਵੇਲ ਵੀ ਚੰਗੀ ਆ, ਬਾਕੀ ਹਾਈਟ ਕੱਦ ਉੱਚੀ ਆ।
ਸੰਧੂ ਸਾਹਿਬ ਪੂਰੇ ਇੱਕ ਝੋਟਿਆਂ ਦਾ ਭੁਲੇਖਾ ਪਾਉਂਦੀ ਆ, ਤੋਰਾ ਤਾਰਾ ਝੋਟੀ ਦਾ ਬਹੁਤ ਸੋਹਣਾ।
ਹਾਂ ਹਾਂ, ਚਵਾਈ ਇੱਕ ਨੰਬਰ ਆ। ਬਾਕੀ ਬੌਲਾ ਦੋਸਤੋ ਕੋਈ 10 ਲੀਟਰ ਬੌਲਾ ਹੀ ਆ ਕਰਮਾਂ ਵਾਲੀ ਥੱਲੇ। ਬਾਕੀ ਆਰਡਰ ਕੁਆਲਿਟੀ ਬਹੁਤ ਸੋਹਣੀ।
ਬਾਕੀ ਸੰਧੂ ਸਾਹਿਬ ਦੁੱਧ 15-16 ਕਿਲੋ ਦਾ ਕਿਤੇ ਗਿਆ ਨਹੀਂ। ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਆ। ਇਹ ਪਿੱਛੇ ਕੱਟੀ ਆ ਗਈ ਆ ਸੰਧੂ ਸਾਹਿਬ।
ਠੀਕ ਹੈ ਜੀ।
ਹਾਂ,
ਲਓ ਜੀ, ਮਗਰ ਇਹਦੇ ਵੀ ਕੱਟੀ ਆ, ਠੀਕ ਹੈ ਜੀ। ਦੋਵੇਂ ਝੋਟੀਆਂ ਜਿਹੜੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਦੋ ਮਗਰ ਕੱਟੀਆਂ ਨੇ, ਫੀਮੇਲ ਕਾਫ ਆ। ਤੇ ਇੱਕ ਤਾਂ 10 ਕਿਲੋ ਬੌਲੇ ਤੇ ਚੱਲ ਰਹੀ ਹੈ, ਠੀਕ ਹੈ ਜੀ। ਇੱਕ ਤਾਂ ਕੱਲ ਜਿਹੜੀ ਸੂਈ ਆ ਡਾਇਮੰਡ ਦੀ ਮਗਰ ਕੱਟੀ ਆ। ਇਹਦਾ ਹਰਵੇਲ ਮੁੱਲ ਕੀ ਰਹੂਗਾ ਵੀਰ ਝੋਟੀ ਦਾ ਵੱਡੀ ਦਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ ਇਹਦਾ 1.20 ਕਰਾ ਲਓ, 25 ਕਰਾ ਲਓ, 15 ਕਰਾ ਲਓ, 1.10, 1.10 ਚੋਂ ਵੀ ਮਾਨਤਾਨ ਹੋ ਜਾਊਗਾ, 1.7 ਦੀ ਦੇ ਦਾਂਗੇ।
1.10 ਚੋਂ ਉਹ ਵੀ 1.7 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ, ਹਾਂ ਜਾਂ ਨਾ, ਠੀਕ ਆ। ਬਾਕੀ ਝੋਟੀ ਚੰਗੀ ਆ, ਕੱਦ ਬੁੱਤ ਵਾਲੀ ਆ, ਦੁੱਧ ਚੰਗਾ ਚਵਾਉਣ ਦੀ ਸੁਭਾਵਨਾ, ਹੁਣ ਬੌਲਾ ਹੀ ਬੌਲਾ ਕੋਈ 10 11।
ਬਹੁਤ ਵਧੀਆ ਸੰਧੂ ਸਾਹਿਬ, ਬਿਲਕੁਲ ਨਿੱਗਰ ਨਵੀਂ ਝੋਟੀ ਆ, ਬਿਲਕੁਲ ਵਾਜਬ ਰੇਟ ਆ ਇਹਦੀ ਕੁਆਲਿਟੀ ਦੇ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਅੱਗੇ ਹਰਵੇਲ ਆਪਣੇ ਕੋਲ ਆ ਕੱਟੀ ਕਿਵੇਂ ਝੋਟੀ ਆ ਗਈ ਜਿਹੜੀ?
ਸੰਧੂ ਸਾਹਿਬ ਬਹੁਤ ਸੋਹਣੀ ਕੱਟੀ ਆ, ਮਾਰਕਿੰਗ ਬਹੁਤ ਸੋਹਣੀ, ਇਹਦੇ ਚਾਰੇ ਪੈਰ ਧੋਤੇ ਆ, ਹਵਾਨੇ ਤੇ ਆ ਗਿਆ, ਧੁੰਨ ਤੇ ਆ ਗਿਆ ਇਹਦਾ ਦਾਗ, ਤੇ ਅੱਖਾਂ ਦੇ ਵਿੱਚ ਜਿਹੜੇ ਆ ਦੋਨਾਂ 'ਚ ਜਵਾਬ ਆ ਗਏ ਆ।
ਆ ਠੀਕ ਹੈ ਜੀ। ਲਓ ਜੀ, ਅੱਖਾਂ ਦੇ ਵਿੱਚ ਵੀ ਜਵਾਬ ਆ ਦੋਸਤੋ। ਬਾਕੀ ਮਾਰਕਿੰਗ ਬੋਡੀ ਤੁਸੀਂ ਚੈੱਕ ਕਰੋ, ਚਾਰੇ ਫੁੱਲ ਧੋਤੇ ਆ।
ਬਾਕੀ ਸੰਧੂ ਸਾਹਿਬ ਜਿਨ੍ਹਾਂ ਨੇ ਵੀ ਆਪਾਂ ਤਿੰਨਾਂ ਪਸ਼ੂਆਂ ਦੀ ਗੱਲ ਕਰੀਏ, ਜਿੰਨਾ ਵੀ ਭੈਣ ਭਰਾਵਾਂ ਨੇ ਖਾਸ ਕਰਕੇ ਆਹ ਜਿਹੜਾ ਲੋਟ ਆ, ਆਹ ਜਿਹੜਾ ਯਾਨੀ ਕਿ ਆਪਾਂ ਪਸ਼ੂ ਤਿੰਨੇ ਪਾ ਰਹੇ, ਤਿੰਨੇ ਨੀਲੀ ਦੇ ਨੇ, ਤੇ ਨੀਲੀ ਤੇ ਕੰਮ ਕਰਨ ਵਾਲਿਆਂ ਲਈ ਤਿੰਨੇ ਹੀ ਲਾਹੇਵੰਦ ਨੇ।
ਬਿਲਕੁਲ ਬਿਲਕੁਲ।
ਤੇ ਝੋਟੀ ਬਹੁਤ ਪਿਆਰੀ ਆ, ਮਾਰਕਿੰਗ ਇੱਕੋ ਜੀ ਬਰਾਬਰ ਆ, ਠੀਕ ਹੈ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ ਜੀ,
ਲਓ ਜੀ, ਠੀਕ ਹੈ, ਬਿਲਕੁਲ ਗੋਲ ਰਾਉਂਡ, ਬਿਲਕੁਲ ਛੋਟਾ ਸਿੰਗ ਆ, ਠੀਕ ਆ ਜੀ। ਤੇ ਮੱਥੇ ਵੱਲ ਟੇਢਾ ਕੱਟ ਆਉਂਦਾ ਸਿੰਘ ਦੇ ਵਿੱਚ।
ਤੇ ਬਹੁਤ ਪਿਆਰੀ ਆ। ਬਾਕੀ ਸੰਧੂ ਸਾਹਿਬ ਹੋਰ ਥੋੜੇ ਕੁ ਸਮੇਂ ਤੱਕ ਇਹ ਜਿਹੜੀ ਬਣ ਜੂਗੀ, ਤੇ ਕਿਉਂਕਿ ਹੁਣ ਸਰਦੀ ਸ਼ੁਰੂ ਹੋ ਗਈ ਆ ਤਾਂ ਡਰਾਈ ਡਰਾਈ ਫਰ ਦੀਆਂ ਇੱਕ ਦੋ ਬੋਰੀਆਂ ਚਰ ਗਿਆ, 5-7 ਕਿਲੋ ਤੇਲ ਆ ਗਿਆ ਤਾਂ ਬਸ।
ਸੋ 2-4 ਮਹੀਨੇ ਭਰਪੂਰ ਗਈ ਝੋਟੀ 72 ਹੀ ਹੈ। ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਵੀਰ ਤਾਂ ਕਹਿਣ ਦਾ ਮਤਲਬ ਹੈ ਵੀ 5-4 ਕੁ ਮਹੀਨੇ, ਚਲੋ 2-4 ਮਹੀਨੇ ਕੋਈ ਵੀਰ ਚੰਗੀ ਕੇਅਰ ਕਰ ਲੂਗਾ, ਥੋੜੀ ਜੀ ਗੇਨ ਹੋ ਗਈ, ਠੀਕ ਹੈ ਜੀ, weight gain ਕਰ ਗਈ, AI ਦੇ ਬਿਲਕੁਲ ਕਾਬਲ ਹੋ ਜਾਣੀ ਹੈ।
ਝੋਟੀ
ਝੋਟੀ ਚੰਗੀ ਆ, ਮਾਰਕਿੰਗ ਬੜੀ ਜਾਇਜ਼ ਆ, ਠੀਕ ਆ ਜੀ। ਚਾਰੇ ਖੁਰ ਧੁੱਪੇ ਆ, ਵੈਸੇ ਜਿਵੇਂ ਸਾਰੇ ਵੀਰ ਲਾਈਕ ਕਰਦੇ ਵੀ ਚਲੋ ਚਾਰੇ ਪੈਰ ਧੁੱਪੇ ਹੋਣ। ਧੁੰਨ ਤੇ ਡੱਬ, ਪੂਛ ਹਾਫ ਵਾਈਟ, ਅੱਖਾਂ ਦੇ ਵਿੱਚ ਜਵਾਬ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਤੇ ਚੰਗੀ ਝੋਟੀ ਆ।
ਬਹੁਤ ਪਿਆਰੀ ਆ
ਬਾਕੀ ਝੋਲੀ ਝੋਲੀ ਬਹੁਤ ਵਧੀਆ।
ਝੋਲੀ। ਸੰਧੂ ਸਾਹਿਬ ਆਪਾਂ ਦਿਖਾਈਏ ਤਾਂ ਥਣ ਥੁਣ ਵੀ ਨਾ ਬਹੁਤ ਸੋਹਣੇ ਆ ਕੱਟੀ ਦੇ।
ਹਾਂਜੀ,
ਆਹ ਦੇਖੋ ਥੱਲੇ ਵਿੱਥਾਂ ਵਿਰਲਾਂ ਬਹੁਤ ਜ਼ਿਆਦੀਆਂ ਨੇ, ਬਹੁਤ ਪਿਆਰੀ। ਅੱਗੇ ਤੁਹਾਨੂੰ ਧੰਨ ਦੇ ਵੀ ਪ੍ਰੋਪਰ ਦਾ ਕਵਰ ਕਰਨ ਦੀ।
ਲੈ ਵੀ ਹਰਵੇਲ, ਕਿੰਨੇ ਦੀ ਦੇਣੀ ਆਪਾਂ?
ਸੰਧੂ ਸਾਹਿਬ 27,500, ਉਹ ਚੋਂ ਵੀ ਮਾਨਤਾਨ ਆਪਾਂ ਕਰ ਦਾਂਗੇ।
ਹਾਂ, 27.5 ਦੀ।
ਦੇਖੋ ਛੋੜ ਛੱਪਾ ਹੋਊ ਇਹਦੇ ਚੋਂ।
ਠੀਕ ਹੈ।
ਹਾਂਜੀ
ਲਓ ਵੀ 27,500 ਦੇ ਵਿੱਚੋਂ ਕਿਸਾਨ ਵੀਰੋ ਛੋਟ ਛੱਪਾ ਮਾਨਤਾਨ ਹੋ ਜਾਊਗਾ, ਇਹ ਝੋਟੀ ਤੁਹਾਨੂੰ ਮਿਲ ਜੂਗੀ, ਠੀਕ ਆ। ਬਾਕੀ ਝੋਲੀ ਝਾਲੀ ਬਹੁਤ ਵਧੀਆ, ਬਿਲਕੁਲ ਗੂਠੇ ਗੂਠੇ ਜਿੱਡਾ ਥਣ ਲੱਗਾ। ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਇੱਕ ਵੈੜ ਦਿਖਾਉਣੇ ਆ, ਠੀਕ ਹੈ ਜੀ। ਬਿਲਕੁਲ ਸੱਜਰ ਤਾਜੀ ਸੂਈ ਆ ਵੈੜ ਵੀ, ਤੇ ਇਹਦਾ ਹਰਵੇਲ ਸੂਆ ਅੱਜ ਹੀ ਸੂਈ ਹੈ।
ਦਿਖਾਉਣੇ ਆ। ਬਿਲਕੁਲ ਸੰਧੂ ਸਾਹਿਬ ਤਾਜ਼ੀ ਵੈੜ ਸੂਈ ਆ। ਸੂਆ ਸੰਧੂ ਸਾਹਿਬ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਘਰ ਵਾਲੇ ਦੂਜਾ ਦੱਸਦੇ ਸੀ, ਆਪਣੇ ਮੁਤਾਬਕ ਤੀਜੇ ਹੋਊਗੀ।
ਠੀਕ ਹੈ।
ਤਾਂ ਵੈੜ ਪਾਣਾ ਇਹਦੇ ਵਿੱਚ ਤੇ ਬਹੁਤ ਠੰਡੀ ਸੀਲ
ਹਾਂ, ਇਹ ਦਿਨ ਅੱਜ ਭਲਕੀ ਸੂਈ ਹੈ।
ਆ। ਸੰਧੂ ਸਾਹਿਬ ਅੱਜ ਮਾਰਨਿੰਗ ਟਾਈਮ ਸੂਈ ਸੀ ਤੇ ਜੇਰ ਜੂਰ ਬਿਲਕੁਲ ਆਪਣੇ ਫਾਰਮ ਤੇ ਪਈ ਆ।
ਠੀਕ ਹੈ ਜੀ। ਜੇਰ ਜੂਰ ਪੈ ਗਈ ਆਪਣੇ ਫਾਰਮ ਤੇ। ਠੀਕ ਹੈ।
ਸਵੇਰੇ ਆਪਾਂ ਥੋੜੀ ਜਿਹੀ ਇਹਦੀ ਚੁਆਈ ਕੀਤੀ ਸੀ ਤਾਂ ਉਹ
ਤਾਂ ਦੋਸਤੋ ਬਲੈਕ ਰੰਗ ਆ, ਬਾਕੀ ਤੁਸੀਂ ਡਿਜ਼ਾਈਨ ਡਿਜ਼ੂਨ ਇਹਦਾ ਚੈੱਕ ਕਰੋ, ਬਾਕੀ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ।
ਬਾਕੀ ਬਹੁਤ ਪਿਆਰੀ ਆ। ਤੇ ਆਪਾਂ ਤੁਹਾਨੂੰ ਦਿਖਾਈ ਦਿੰਨੇ ਆ।
ਹਾਂ,
ਉੜ ਜਾਏ।
ਬੱਚਾ ਹੀ ਹੈ ਮਗਰ?
ਨਹੀਂ, ਵੱਛੀ ਆ ਗਈ ਪਿੱਛੇ।
ਲਓ ਮਗਰ ਬੱਚੀ ਹੈ।
ਇਹ HF ਤੇ ਸਾਹੀਵਾਲ ਦਾ ਕ੍ਰੋਸ ਆ ਤੇ ਬਹੁਤ ਸੋਹਣੀ ਆ
ਹੂੰ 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 ਲਓ ਜੀ, ਕ੍ਰੋਸ ਅੰਗ ਦੇ ਵਿੱਚ ਆ, ਨਾਲ ਦੀ ਨਾਲ ਬੱਚਾ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ। ਬਾਕੀ ਹਵਾਨੇ ਚੱਡੇ ਦੀ ਵੈਸੇ ਸਾਫ ਸੁਥਰੀ ਦਿਖਾਈ ਦੇ ਰਹੀ ਹੈ, ਠੀਕ ਹੈ ਜੀ। ਤੇ ਥਣ ਬੜਾ ਵਧੀਆ ਵਿਰਲ ਦੇ ਉੱਪਰ ਥਣ ਲੱਗਾ।
ਬਿਲਕੁਲ ਜੀ। ਹਰਵੰਸ਼ ਆ ਬੱਚਾ ਅਗਾਂ ਨੂੰ ਫੜੀ,
ਆਹ ਕਰੋ ਚੈੱਕ,
ਪੀੜੀ ਲਾਗੋਂ ਫੜ ਪੁੱਤ।
ਆਹ ਕਰੋ ਚੈੱਕ।
ਆਹ ਦੇਖੋ ਜੀ, ਉੱਠ
ਤੇ ਖੜਿਆ ਨਹੀਂ ਜਾਂਦਾ ਤਾਜੀ ਸੂਣ ਕਰਕੇ, ਬਿਲਕੁਲ ਬੱਚਾ ਜਿਹੜਾ ਅੱਜ ਹੀ ਧਰਿਆ ਕਰਮ ਵਾਲੀ ਨੇ, ਠੀਕ ਹੈ, ਨਵਾਂ।
ਬੱਚਾ ਬਹੁਤ ਬੱਚਾ ਬਹੁਤ ਰਾਜੀ ਦਿੱਤਾ ਜੀ। ਆਹ ਦੇਖੋ ਜੀ, ਠੰਡੀ ਸੀਲ ਵੱਲੋਂ ਆਪਾਂ ਸੰਧੂ ਸਾਹਿਬ ਆ ਦੇਖੋ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਹਨਾ ਚਵਾਈ ਕਰੇ, ਉਧਰ ਦੀ ਕਵਰ ਕਰ ਲਓ।
ਹੂੰ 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 ਲਓ ਜੀ, ਚਾਰੇ ਪਾਸੇ ਜਿਹੜੇ ਦੋਸਤੋ ਭਰਾ ਤੁਸੀਂ ਚੈੱਕ ਕਰੋ, ਖੱਬੀ ਵਾਲੀ ਧਾਰ ਆ।
ਸੰਧੂ ਸਾਹਿਬ ਥਾਨ ਬਹੁਤ ਵਧੀਆ ਸੰਧੂ ਸਾਹਿਬ, ਦੁੱਧ ਵੀ ਮੱਝਾਂ ਵਰਗਾ ਹੋਊਗਾ। 16-17 ਲੀਟਰ ਤੇ ਸੰਧੂ ਸਾਹਿਬ ਨਾਰਮਲ ਚੱਲੂਗੀ ਘਰੇਲੂ ਸੇਵਾ ਦੇ।
ਅੱਛਾ ਜੀ, ਠੀਕ ਹੈ। ਬਾਕੀ ਸੋਹਣਾ ਹਵਾਨਾ ਚੱਡਾ ਚੰਗਾ, ਫੇਸ ਬਹੁਤ ਵਧੀਆ ਆਪਸੀ ਥਣਾਂ ਦੀ।
ਬਾਕੀ ਆਪਾਂ ਚਵਾਈ ਚੁਈ ਕਰਕੇ ਆਪਾਂ ਤੇ ਮੁੱਕ ਦੀ ਗੱਲ ਸੰਧੂ ਸਾਹਿਬ ਠੰਡੀ,
ਹਾਂ, ਵੰਗੇ ਵੁੰਗੇ ਪਾਉਣ ਦੀ ਵੀ ਲੋੜ ਨਹੀਂ ਗੀ।
ਬਹੁਤ ਪਿਆਰੀ ਵੱਛੀ ਹੈ। ਸੰਧੂ ਸਾਹਿਬ, 16 17 ਕਿਲੋ ਦੀ ਗਾਰੰਟੀ ਤੇ ਆਈ ਹੈ ਪਿੱਛੋਂ ਤੇ ਬਹੁਤ ਪਿਆਰੀ, ਫਿਰ ਠੰਡੀ ਸੀਲ ਆ।
ਹਾਂ ਹਾਂ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚੰਗਾ ਦੁੱਧ ਚਵਾ ਜੂਗੀ। ਬਾਕੀ ਹੁਣ ਬੌਲੇ ਤੋਂ ਸਟਾਰਟਿੰਗ ਆ। ਅੱਜ ਮਾਰਨਿੰਗ ਥੋੜੀ ਬਹੁਤੀ ਚਵਾਈ ਕੀਤੀ ਇਹਦੀ ਪਹਿਲੇ ਡੰਗ ਦੀ, ਹੁਣ ਦੂਜੇ ਡੰਗ ਦੀ ਚਵਾਈ ਅਜੇ ਹੋਣੀ ਬਾਕੀ ਆ, ਠੀਕ ਆ।
ਬੱਚਾ ਵੀ ਬਹੁਤ ਟੌਪ ਦਾ ਪਾਇਆ, ਬੱਚਾ ਵੀ ਬਹੁਤ,
ਤੇ ਮਗਰ ਵੱਛੀ, ਬਿਲਕੁਲ ਗਿੱਲੇ ਨਾੜੂ ਨਾਲ ਬੱਚਾ, ਤੇ ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਕੋਈ ਭਰਾ ਤੀਜਾ ਸਮਝ ਲੈ, ਠੀਕ ਆ ਜੀ।
ਬੱਚਾ ਬਹੁਤ ਪਿਆਰਾ ਆ।
ਇੱਥੇ ਕੀ ਹੈਗੀ ਆ, ਦੂਜਾ ਨਾ ਹੋਊਗਾ ਤੇ ਤੀਜਾ, ਤੀਜਾ ਨਹੀਂ ਤੇ ਦੂਜਾ।
ਬਾਕੀ ਇਹ ਜਿਹੜਾ ਤੋਰਾ ਤਾਰਾ ਬਿਲਕੁਲ ਵੇਖਣਾ ਇਹਦਾ, ਬਿਲਕੁਲ ਵੱਛੀਆਂ ਵਾਲਾ।
ਹਾਂ, ਠੀਕ ਹੈ ਜੀ। ਤੇ ਹਰਵੇਲ, ਦੇ ਕਿੰਨੇ ਦੀ ਦੇਣੀ ਆਪਾਂ?
ਸੰਧੂ ਸਾਹਿਬ, ਸੂਈ ਸਵਾਈ ਵੱਛੀ ਆ, 47,500 ਮੁੱਲ ਆ, ਉਹਦੇ ਚੋਂ ਮਾਣ ਤਾਣ ਆਪਾਂ ਕਰ ਦਾਂਗੇ ਖੁੱਲਾ।
ਹਾਂ ਹਾਂ, 47.5 ਚੋਂ।
ਹਾਂਜੀ, 45.5 ਦਾ ਦੇ ਲੈ ਕਰ ਦਾਂਗੇ, ਉਹਦੇ ਚੋਂ ਵੀ ਆਪਾਂ 500 ਰੁਪਈਆ ਛੋਟ ਕਰ ਦਾਂਗੇ, ਪੂਰੇ 45 ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਪੂਰੇ 45,000 ਦੀ ਕਿਸਾਨ ਵੀਰੋ ਇਹ ਤੁਹਾਨੂੰ।
ਹਾਂ ਬਿਲਕੁਲ, ਉਹੀ ਭਰਾ ਫੋਨ ਲਾਉਣ ਜਿਨ੍ਹਾਂ ਨੂੰ ਇਹ ਚੀਜ਼ ਜੱਚਦੀ ਹੋਊਗੀ।
ਬਿਲਕੁਲ। ਬਾਕੀ ਫੱਬ ਫੁੱਬ ਪੂਰੀ ਆ ਬੈਠ ਦੀ, ਤੇ ਥੋੜਾ ਜਿਹਾ ਬੱਚਾ ਬਾਹਰ ਰਹਿ ਗਿਆ, ਉਹਦੇ ਕਰਕੇ ਬੜਾ ਕਾਹਲਾ ਪੈਂਦਾ ਪਸ਼ੂ। ਬਾਕੀ ਚਵਾ ਪਸਮਾ ਦੀ ਇੱਕ ਨੰਬਰ ਆ।
ਮਗਰ ਵੱਛੀ ਆ, ਠੰਡੀ ਸੀਲ ਆ।
ਕੋਈ ਬਸ ਕੋਈ ਰੱਸੀ, ਨਿਆਣਾ, ਵੰਗਾ ਕਿਸੇ ਚੀਜ਼ ਦੀ ਪਾਉਣ ਦੀ ਲੋੜ ਨਹੀਂ। ਇਸੇ ਤਰ੍ਹਾਂ ਹੀ ਬਸ ਤੁਸੀਂ ਅੱਗੇ ਬੱਚਾ ਪਸਮਾਓ, ਠੀਕ ਹੈ, ਛੱਡੋ ਤੇ ਚਵਾਈ ਕਰੋ। ਇਹ ਅੱਜ ਨਗ ਨੇ ਦੋਸਤੋ ਟੋਟਲ 4 ਹਰਵੇਲ ਦੇ ਕੋਲ।
ਉਹ ਵੱਛੀ ਲੈ ਪੁੱਤ ਦੀ।
ਹਰਵੇਲ, ਇਹ ਅੱਜ ਪਸ਼ੂ ਸੀਗੀ ਕੋਲ।
ਬਿਲਕੁਲ ਸੰਧੂ ਸਾਹਿਬ, ਇਹ ਸਾਰੇ ਪਸ਼ੂ ਸਾਰੇ ਕੁਆਲਿਟੀ ਆ। ਜੇ ਆਪਾਂ ਗੱਲ ਕਰੀਏ ਤਾਂ ਜਿੰਨਾ ਵੀ ਲੋਟ ਆ, ਚਾਰੇ ਦੇ ਚਾਰੇ ਪਸ਼ੂ ਇੱਕ ਤੋਂ ਇੱਕ ਚੰਗਾ।
ਠੀਕ ਹੈ ਜੀ। ਤੇ ਇੱਕ ਹਰਵੇਲ ਨੰਬਰ ਬੋਲਦੇ ਆਪਣੇ ਵੀਰ।
9903682025, 9906382025।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਵੀਰ ਹਰਵੇਲ ਦਾ। ਪਸ਼ੂ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਲੈ ਕੇ ਆਉਂਦਾ ਵੀਰ, ਤੇ ਪੰਜ ਚਾਰ ਪਸ਼ੂ ਤੁਹਾਨੂੰ ਇੱਥੇ ਵਿਕਰੀ ਵਾਲੇ ਮਿਲਦੇ ਰਹਿੰਦੇ ਆ, ਠੀਕ ਹੈ ਜੀ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ
ਬਿਲਕੁਲ ਸੰਧੂ ਸਾਹਿਬ, ਕੋਈ ਦੋ ਟਾਈਮ ਆਵੇ, ਤਿੰਨ ਟਾਈਮ ਆਵੇ, ਆ ਕੇ ਤਸੱਲੀ ਕਰੇ ਤੇ ਆਨਲਾਈਨ ਸੌਦਾ ਕਰਨਾ ਤੇ ਆਪਾਂ ਆਪਣੀ ਗਾਰੰਟੀ ਤੇ ਭੇਜ ਦਾਂਗੇ।
ਤਸੱਲੀ। ਬਿਲਕੁਲ। ਸੋ ਕੋਈ ਵੀਰ ਦੋਸਤੋ ਝੋਟੀਆਂ ਦੇ ਵਿੱਚੋਂ ਕੋਈ ਵੀਰ ਵੀ ਆਨਲਾਈਨ ਸੌਦਾ ਕਰਦਾ, ਜੋ ਚੀਜ਼ ਤੁਹਾਨੂੰ ਦੱਸੀ ਗਈ ਹੈ, ਠੀਕ ਹੈ ਜੀ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਬਿਲਕੁਲ ਠੰਡੀਆਂ ਧੀਰੀਆਂ, ਅੱਗੇ ਬੱਚੇ ਆ ਦੋ, ਮਗਰ ਕੱਟੀਆਂ, ਠੀਕ ਹੈ ਜੀ। ਤੇ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਆ, ਪਹਿਲਾ ਸੂਆ ਝੋਟੀ ਆ। ਬਾਕੀ ਚੰਗੇ ਦੁੱਧ ਰਿਕਾਰਡ ਵਾਲੀ ਰਹੂਗੀ, ਠੀਕ ਹੈ ਜੀ, ਆਉਣ ਵਾਲੇ ਸਮੇਂ ਦੇ ਵਿੱਚ। ਪਹਿਲਾਂ ਝੋਟੀ ਵੀ 10 ਲੀਟਰ ਤੋਂ ਬਾਹਰ ਦੁੱਧ ਚਵਾਊ।
ਬੱਚਾ ਲੈ ਪੁੱਤ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।